ਦੀ ਸੇਵਾ ਜਾ ਰਹੀ ਆ। ਸੋ ਇੱਧਰ ਆਪਣੇ ਪਿੰਡ ਭਲੂਰ ਦੇ ਨੌਜਵਾਨ ਲੱਗੇ ਆ। ਸੋ ਇੱਧਰ ਨਾਲ ਦੀ ਨਾਲ ਚੱਕੀ ਤੋਂ ਆਟਾ ਪੀਸਿਆ ਜਾ ਰਿਹਾ ਤੇ ਨਾਲ ਦੀ ਨਾਲ ਥੈਲੀਆਂ 'ਚ ਪੈਕ ਕਰਕੇ ਇਹ ਇੱਧਰ ਟਰਾਲੇ ਦੇ ਵਿੱਚ ਲੋਡ ਕੀਤਾ ਜਾ ਰਿਹਾ। ਸੋ ਆਪਣੇ ਪਿੰਡ ਦੇ ਨੌਜਵਾਨ ਲੱਗੇ ਆ, ਸੋ ਨਾਲ ਦੀ ਨਾਲ ਲੋਡ ਕਰੀ ਜਾਂਦੇ ਆ। ਸੋ ਵੀਡੀਓ ਅੱਗੇ ਸ਼ੇਅਰ ਕਰ ਦਿਆ ਜੋ। ਆ ਨਾਲ ਦੀ ਨਾਲ ਥੈਲੀਆਂ ਦੇ ਵਿੱਚ ਆਟਾ, ਦਸ ਦਸ ਕਿਲੋ ਦੀ ਪੈਕਿੰਗ ਆ। ਸੋ ਆ ਤੁਸੀਂ ਦੇਖ ਸਕਦੇ ਹੋ ਪਿੰਡ ਦੇ ਨੌਜਵਾਨ ਲੱਗੇ ਹੋਏ ਆ ਬਈ ਸੇਵਾ ਕਰਨ ਸਾਰੇ ਜਾਣੇ। ਸੋ ਇੱਧਰ ਆਟਾ ਵੇਖ ਲਓ ਪੀਸਿਆ ਜਾ ਰਿਹਾ ਸਾਹਮਣੇ, ਨਾਲ ਦੀ ਨਾਲ ਪਸਾਈ ਕੀਤੀ ਜਾ ਰਹੀ ਆ। ਸੋ ਆਪਣੇ ਪਿੰਡ ਭਲੂਰ ਤੋਂ ਫਲੌਰ ਸਿੰਘ ਦੀ ਚੱਕੀ ਤੋਂ ਇਹਨਾਂ ਦੀ ਹੈਗੀ ਆ ਫ੍ਰੀ ਸੇਵਾ, ਨਾਲ ਦੀ ਨਾਲ ਥੈਲੀਆਂ ਦੇ ਵਿੱਚ ਸੋ ਭਰੀ ਜਾ ਰਹੀ ਆ। ਸੋ ਇੱਧਰ ਆਪਣੇ ਸੀਰੇ ਬਰਾੜ ਹੋਣੀ ਲੱਗੇ ਪਏ ਆ ਬਈ ਸੇਵਾ ਕਰਨ, ਥੈਲੀਆਂ ਭਰੀ ਜਾਂਦੇ ਆ। ਸੋ ਇਹਨਾਂ ਦਾ ਬਹੁਤ ਧੰਨਵਾਦ। ਸੋ ਤਿੰਨ ਦਿਨ ਹੋ ਗਏ ਆ ਸੇਵਾ ਚੱਲਦੀ ਨੂੰ, ਪਿੰਡ ਚੋਂ ਉਗਰਾਹੀ ਕੀਤੀ ਸੀ। ਸੋ ਸਾਰੇ ਪਿੰਡ ਦਾ ਹੀ ਬਹੁਤ ਸਹਿਯੋਗ ਸੀ ਤੇ ਇਹ ਨੌਜਵਾਨਾਂ ਦਾ ਵਿਸ਼ੇਸ਼ ਸਹਿਯੋਗ ਪਹਿਲੇ ਦਿਨ ਤੋਂ ਹੀ ਨਾਲ ਲੱਗੇ ਆ। ਸੋ ਆਪਣਾ ਫਰਜ਼ ਵੀ ਬਣਦਾ ਹੈ ਜਿੱਥੇ ਕੋਈ ਆਫਤ ਆਉਂਦੀ ਆ ਸੋ ਪੰਜਾਬ ਦੇ ਨਾਲ ਖੜਨ ਦਾ, ਤੇ ਆਪਣੇ ਪਿੰਡ ਭਲੂਰ ਦੇ ਨੌਜਵਾਨ ਬਈ ਖੜੇ ਆ ਹੜ੍ਹ ਪੀੜਤਾਂ ਦੀ ਮਦਦ ਦੇ ਲਈ। ਸੋ ਅੱਜ ਪੈਕਿੰਗ ਇੱਧਰ ਚੱਲ ਰਹੀ ਆ। ਸੋ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਵਧੀਆ ਕਰੀ ਜਾਂਦੇ ਸੇਵਾ?
ਹਾਂਜੀ ਵੀਰੇ। ਬਾਕੀ ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਚੱਕੀ ਵਾਲਿਆਂ ਦਾ, ਬਾਈ ਬਲੌਰੇ ਦਾ। ਸਾਰੀ ਸੇਵਾ ਫ੍ਰੀ ਇਹਨਾਂ ਲੋ, ਜਿੰਨਾ ਵੀ ਆਟਾ ਪੀਹ ਕੇ ਦੇਣਗੇ ਸਾਰਾ ਫ੍ਰੀ ਪੀਹ ਕੇ ਦੇਣਗੇ, ਇਹਨਾਂ ਨੇ ਕਿਹਾ ਵਾ।
ਜੀ
ਬਾਕੀ ਹੋਰ ਵੀ ਪਿੰਡ ਦੇ ਨੌਜਵਾਨਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਨਾਲ ਤੁਰੋ ਵੀਰ ਬਣ ਕੇ, ਤਾਂ ਕਿ ਆਪਾਂ ਹੱਥੀਂ ਵੀ ਉੱਥੇ ਸੇਵਾ ਕਰਕੇ ਆਵਾਂਗੇ। ਇਹ ਨਹੀਂ ਇਕੱਲਾ ਰਾਸ਼ਨ ਹੀ, ਜਿੱਥੇ ਲੋੜ ਪਈ ਉਹਨਾਂ ਦੇ ਨਾਲ ਮਦਦ ਕਰਾਂਗੇ, ਕਈਆਂ ਕੁਈਆਂ ਲੈ ਕੇ ਚੱਲਾਂਗੇ ਨਾਲ, ਗੱਟੇ ਵਗੈਰਾ ਵੀ ਇਕੱਠੇ ਕਰਦੇ ਹਾਂ ਆਪਾਂ, ਤੋੜੇ ਚਾਹੀਦੇ ਉਹਨਾਂ ਨੂੰ ਉੱਥੇ, ਉਹ ਵੀ ਲੈ ਕੇ ਚੱਲਾਂਗੇ।
ਜੀ ਜੀ
ਜਿੰਨੇ ਵੀ ਬੰਦੇ ਵੀਰ ਵਾ ਵੱਧ ਤੋਂ ਵੱਧ ਜਿੰਨਾਂ ਕੋਲੇ ਪਏ ਆ, ਉਹ ਕਿਤੇ ਸਾਂਝੀ ਜਗ੍ਹਾ ਰੱਖ ਲੈਂਦੇ ਆਪਾਂ ਉੱਥੇ, ਤੁਹਾਨੂੰ ਕੋਚਾਂ ਵਾਲੀ ਧਰਮਸ਼ਾਲਾ 'ਚ ਹੀ ਪਹੁੰਚਦੇ ਕਰ ਦੇਣਾ।
ਜੀ
ਸਾਰੇ ਪਿੰਡ ਦਾ ਬਹੁਤ ਧੰਨਵਾਦ। ਬਾਕੀ ਪਿੰਡ ਨੇ ਬਹੁਤ ਸਾਥ ਦਿੱਤਾ। ਕਣਕ ਦੀਆਂ ਦੋ ਟਰਾਲੀਆਂ ਹੋ ਗਈਆਂ ਤਕਰੀਬਨ, ਤੂੜੀ ਦੀਆਂ ਇੱਕ ਘਰ ਨੇ ਪੱਚੀ ਤੀਹ, ਮੇਰੇ ਆਪਣੇ ਰੇਸ਼ਮ ਬਰਾਲ ਪ੍ਰਧਾਨ, ਉਹਨਾਂ ਵੱਲੋਂ ਤੇਈ ਟਰਾਲੀਆਂ ਤੂੜੀ ਦੀਆਂ।
ਠੀਕ ਆ
ਬਾਕੀ ਸਾਰੇ ਪਿੰਡ ਨੇ ਕੋਈ ਨੇ ਪੰਡ ਦੋ ਪੰਡਾ ਜਿੰਨੀ ਜੋਗਾ ਸੀਗਾ ਸਾਰਿਆਂ ਨੇ ਵੱਧ ਤੋਂ ਵੱਧ ਸੇਵਾ ਕੀਤੀ ਆ, ਤੂੜੀ ਵੀ ਵਾਧੂ ਹੋ ਗਈ।
ਜੀ।
ਤੇ ਹੁਣ ਆਪਣਾ ਮੇਨ ਮਕਸਦ ਇਹ ਆ ਵੀ ਪਹੁੰਚਾਉਣੀ ਚੀਜ਼ ਆਪਾਂ ਉੱਥੇ ਆ, ਸਹੀ ਜਗ੍ਹਾ ਪਹੁੰਚ ਸਕੇ, ਹਾਂ ਜਿੱਥੇ ਲੋੜ ਆ ਉਹ।
ਆ ਜਿੱਥੇ ਲੋੜ ਆ। ਜੀ।
ਤੇ ਉਹ ਨੌਜਵਾਨਾਂ ਦੀ ਮਦਦ ਦੀ ਲੋੜ ਆ, ਨਾਲ ਨੌਜਵਾਨ ਤੁਰਨ ਵੱਧ ਤੋਂ ਵੱਧ ਪੰਦਰਾਂ ਵੀਹ ਜਾਣੇ ਆ ਤਕਰੀਬਨ।
ਜੀ।
ਹੋਰ ਵੀ ਨੌਜਵਾਨਾਂ ਨੂੰ ਬੇਨਤੀ, ਐਡਾ ਵੱਡਾ ਪਿੰਡ ਆ ਆਪਣਾ, ਸਾਰੇ ਸਾਥ ਦੇਣ ਨਾਲ ਰਲ ਕੇ।
ਲਓ ਜੀ, ਬਹੁਤ ਪਿੰਡ ਦਾ ਸਹਿਯੋਗ ਆ। ਸੋ ਨੌਜਵਾਨ ਵੱਧ ਤੋਂ ਵੱਧ ਆ ਕੇ ਸਪੋਰਟ ਕਰਨ। ਸੋ ਸਾਰੇ ਜਾਣੇ ਵੱਧ ਤੋਂ ਵੱਧ ਆ ਕੇ ਮਦਦ ਕਰੋ। ਸੋ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਜੋ। ਇਧਰ ਗੁਰਦਾਸ ਢਿੱਲੋਂ ਹੋਣੀ ਲੱਗੇ ਪਏ ਆ ਥੈਲੀਆਂ ਚੈਨ, ਨਾਲ ਦੀ ਨਾਲ ਸੇਵਾ ਚੱਲ ਰਹੀ ਆ ਬਈ। ਤੇ ਇੱਕ ਅੱਧੇ ਦਿਨ ਚ ਹੋ ਸਕਦਾ ਕੱਲ ਲੈ ਕੇ ਜਾਈਏ। ਸੋ ਗਏ ਹੋਏ ਆ ਬੰਦੇ ਅੱਗੇ। ਸੋ ਜਿੱਥੇ ਵੀ ਲੈ ਕੇ ਜਾਣੀ ਆ ਸੇਵਾ ਤੁਸੀਂ ਨਾ ਥੋੜਾ ਜਿਹਾ ਪਤਾ ਕਰਕੇ ਲੈ ਕੇ ਜਾਣੀ ਆ ਵੀ ਕਿੱਥੇ ਲੋੜ ਆ, ਕਿਸ ਚੀਜ਼ ਦੀ ਲੋੜ ਆ, ਇਹ ਉੱਥੇ ਤੱਕ ਇਹ ਸੇਵਾ ਆਪਣੀ ਪਹੁੰਚੇ। ਸੋ ਸਾਰੇ ਨਗਰ ਦਾ ਹੀ ਬਹੁਤ ਬਹੁਤ ਧੰਨਵਾਦ ਆ, ਜਿੰਨੇ ਵੀ ਨੌਜਵਾਨ ਜੁੜੇ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਆਪਣਾ ਇਹ ਫਰਜ਼ ਬਣਦਾ, ਸੋ ਆਪਾਂ ਪੰਜਾਬ ਦੇ ਨਾਲ ਖੜੀਏ ਤੇ ਇਹ ਆਫਤ ਆਈ ਹੈ ਜੋ ਪੰਜਾਬ ਤੇ, ਤੇ ਉਹਦੇ ਨਾਲ ਨਜਿੱਠਣਾ। ਸੋ ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣੇ ਪਏ ਆ ਆਪਣੇ ਪਿੰਡ।
ਆ। ਸਾਰੇ ਨੌਜਵਾਨ ਲੱਗੇ ਹੋਏ ਆ ਸੇਵਾ ਕਰਨ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।